ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਕਠਿਨ ਸ਼ਬਦ ਆਉਂਦੇ ਨੇ, ਜਾਂ ਜਿਨ੍ਹਾਂ ਦੇ ਪਿੱਛੇ ਜਈਆ ਲੱਗਦਾ, ਉਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ, ਆਪਾਂ ਪਹਿਲਾਂ 3-4 ਭਾਗ ਇਸ ਦੇ ਬਣਾ ਚੁੱਕੇ ਹਾਂ ਕਿ ਜਈਏ ਦੇ ਵਿੱਚੋਂ ਕਿੱਥੋਂ ਈੜੀ ਨਿਕਲਦੀ ਹੈ, ਕਿੱਥੇ ਐੜਾ ਨਿਕਲਦਾ ਹੈ ਜਾਂ ਕਿੱਥੇ ਊੜੇ ਔਂਕੜ ਪੈ ਜਾਂਦਾ ਹੈ। ਉਹ ਜਿਹੜੇ ਭਾਗ ਬਣਾਏ ਨੇ ਸਾਰੇ ਹੀ ਸੰਗਤ ਜੀ ਪਲੇਲਿਸਟ ਵਿੱਚ ਪਏ ਹੋਏ ਨੇ। YouTube ਦੀ ਪਲੇਲਿਸਟ ਬਣੀ ਹੈ, ਉੱਥੇ ਮਹਿੰਗੇ ਸ਼ਬਦ ਲਿਖਿਆ ਹੋਇਆ, ਉੱਥੇ ਤੁਹਾਨੂੰ ਸਾਰੇ ਸ਼ਬਦ ਮਿਲ ਜਾਣਗੇ। ਸੋ ਅੱਜ ਆਪਾਂ ਸੰਗਤ ਜੀ ਇਹ ਵਿਚਾਰ ਕਰਨੀ ਹੈ ਕਿ ਜਈਏ ਨੂੰ ਬਿਹਾਰੀ ਜਿੱਥੇ ਆਉਂਦੀ ਹੈ, ਉਹਦੇ ਨਾਲ ਜਦੋਂ ਦੋ ਈੜੀਆਂ ਜੁੜ ਜਾਂਦੀਆਂ, ਈੜੀ ਬਿਹਾਰੀ, ਈੜੀ ਬਿਹਾਰੀ, ਜਾਂ ਜਈਏ ਨੂੰ ਔਂਕੜ ਆ ਜਾਂਦਾ ਹੈ, ਜਿਵੇਂ ਤੁਸੀਂ ਲਿਖਿਆ ਵੇਖ ਰਹੇ ਹੋ, ਜਾਂ ਜਈਏ ਨੂੰ ਦਲੈਂਕੜ ਆਉਂਦੇ ਨੇ ਗੁਰਬਾਣੀ ਦੇ ਵਿੱਚ, ਉੱਥੇ ਆਪਾਂ ਥੋੜ੍ਹਾ ਜਿਹਾ ਸੰਗਤ ਜੀ ਕਈ ਵਾਰ ਗਲਤੀ ਪੜ੍ਹ ਕੇ ਚਲੇ ਜਾਂਦੇ ਹਾਂ, ਕਿਉਂਕਿ ਅੱਖਰਾਂ ਦੀ ਪਛਾਣ ਨਹੀਂ ਹੁੰਦੀ। ਹੁਣ ਕਈਆਂ ਦਾ ਵਿਚਾਰ ਹੁੰਦਾ ਹੈ ਕਿ ਜਈਏ ਦੀ ਸਾਊਂਡ ਨਿਕਲਣੀ ਚਾਹੀਦੀ, ਜਈਏ ਦੀ ਆਵਾਜ਼ ਨਿਕਲਣੀ ਚਾਹੀਦੀ ਹੈ। ਜੇ ਗੁਰੂ ਸਾਹਿਬ ਨੇ ਜਈਆ ਲਿਖਿਆ ਤਾਂ ਉਹਦੀ ਆਵਾਜ਼ ਉਚਾਰਨ ਹੋਣੀ ਚਾਹੀਦੀ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਈਆ ਪਹਿਲੇ ਨੰਬਰ ਤੇ ਬੋਲਿਆ ਜਾਂਦਾ ਹੈ। ਆਪਾਂ ਹਰੇਕ ਵੀਡੀਓ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਜਿੱਥੇ ਜਈਆ ਪਹਿਲੇ ਨੰਬਰ ਤੇ ਆਉਂਦਾ ਹੈ, ਜਿਵੇਂ ਮੰਨ ਲਓ ਉਦਾਹਰਨ ਤੌਰ ਤੇ ਸ਼ਬਦ ਲਿਖਿਆ ਪਹਿਲਾਂ ਇੱਥੇ ਦੱਦੇ ਔਂਕੜ ਹੈ, ਦੂਜੇ ਨੰਬਰ ਤੇ ਜਈਆ ਆ ਰਿਹਾ ਹੈ, ਇੱਥੇ ਜਈਆ ਉਚਾਰਨ ਨਹੀਂ ਹੋਵੇਗਾ, ਇੱਥੇ ਉਹ ਲਗਾ ਮਾਤਰਾ ਦੇ ਹਿਸਾਬ ਦੇ ਨਾਲ ਈੜੀ, ਊੜਾ ਜਾਂ ਐੜਾ ਬਣੇਗਾ। ਜੇ ਇਹ ਜਈਆ ਪਹਿਲੇ ਨੰਬਰ ਤੇ ਆ ਜਾਂਦਾ ਤੇ ਜਈਆ ਹੀ ਉਚਾਰਨ ਹੋਣਾ ਸੀ, ਜਈਏ ਦੀ ਆਵਾਜ਼ ਨਿਕਲਣੀ ਸੀ। ਜਿਵੇਂ ਗੁਰਬਾਣੀ ਵਿੱਚ ਉਦਾਹਰਨ ਤੌਰ ਤੇ ਆਪਾਂ ਪੜ੍ਹਦੇ ਹਾਂ ਜਕ ਅਰਜ ਗੁਫਤੰਗ ਪੇਸ ਤੋਂ ਯਕ, ਉੱਥੇ ਯਕ ਆਪਾਂ ਜਈਏ ਦੇ ਨਾਲ ਹੀ ਪੜ੍ਹਨਾ ਹੈ। ਜਾਂ ਸ਼ਬਦ ਆਉਂਦਾ ਯਾਰ, ਜਈਏ ਦੇ ਨਾਲ ਆਉਂਦਾ ਯਾਰ, ਉੱਥੇ ਆਪਾਂ ਜਈਏ ਦੇ ਨਾਲ ਹੀ ਉਚਾਰਨ ਕਰਨਾ, ਉੱਥੇ ਈੜੀ ਊੜਾ ਨਹੀਂ ਬਣਨਾ। ਪਰ ਜੇ ਜਈਆ ਪਿਛਲੇ ਪਾਸੇ ਆ ਰਿਹਾ ਹੈ, ਹੁਣ ਆਪਾਂ ਗੁਰਬਾਣੀ ਵਿੱਚ ਤੁਸੀਂ ਆਮ ਹੀ ਸ਼ਬਦ ਪੜ੍ਹਿਆ ਹੋਵੇਗਾ, ਦੱਦਾ ਜਈਏ ਕੰਨਾ, ਉਹਨੂੰ ਆਪਾਂ ਕੀ ਪੜ੍ਹਦੇ ਹਾਂ? ਦਇਆ। ਹੁਣ ਦੱਦਾ ਜਈਏ ਕੰਨਾ ਪਾਠ ਆ ਰਿਹਾ ਗੁਰਬਾਣੀ ਵਿੱਚ, ਕਈ ਥਾਵਾਂ ਤੇ ਆਉਂਦਾ, ਆਪਾਂ ਉਹਨੂੰ ਪੜ੍ਹ ਕੇ ਜਾਂਦੇ ਦਇਆ। ਹੁਣ ਦਇਆ ਜੇ ਆਪਾਂ ਪੰਜਾਬੀ 'ਚ ਪਾਵਾਂਗੇ, ਦੱਦਾ ਈੜੀ ਸਿਹਾਰੀ ਐੜੇ ਕੰਨਾ ਬਣੇਗਾ ਦਇਆ, ਪਰ ਉੱਥੇ ਆਪਾਂ ਜਈਆ ਉਚਾਰਨ ਨਹੀਂ ਕਰ ਰਹੇ, ਉੱਥੇ ਈੜੀ ਸਿਹਾਰੀ ਐੜੇ ਕੰਨਾ ਬਣਦਾ ਪਿਆ ਉਚਾਰਨ ਵਾਸਤੇ।
ਦਇਆ। ਆਪਾਂ ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਆਪਾਂ ਗੁਰਬਾਣੀ ਦੇ ਅੱਖਰ ਚੇਂਜ ਨਹੀਂ ਕਰ ਸਕਦੇ, ਪਰ ਆਪਾਂ ਸਿਰਫ ਉਚਾਰਨ ਦੱਸ ਰਹੇ ਹਾਂ ਕਿ ਇਸ ਦਾ ਉਚਾਰਨ ਕਿਵੇਂ ਕਰਨ। ਜਿਵੇਂ ਦੱਦਾ ਜਈਏ ਕੰਨਾ ਪਾਠ ਹੁੰਦਾ, ਪੜ੍ਹਦੇ ਆਪਾਂ ਦਇਆ। ਹੁਣ ਉੱਥੇ ਤੁਹਾਨੂੰ ਇੱਥੇ ਲਿਖ ਕੇ ਅਸੀਂ ਦੱਸ ਦੇਣਾ ਕਿ ਦਇਆ ਪੜ੍ਹਨਾ, ਪੜ੍ਹਨਾ ਉਵੇਂ ਜਿਵੇਂ ਗੁਰਬਾਣੀ ਵਿੱਚ ਲਿਖਿਆ ਹੈ, ਅੱਖਰ ਉਹੀ ਰਹਿਣੇ ਆ, ਪਰ ਉਸ ਦਾ ਅਸੀਂ ਲਿਖ ਕੇ ਦੱਸ ਦੇਣਾ ਕਿ ਦਇਆ ਦੱਦਾ ਈੜੀ ਸਿਹਾਰੀ ਐੜੇ ਕੰਨਾ ਦਇਆ ਬਣ ਗਿਆ। ਬਸ ਇੰਨੇ ਨਾਲ ਸੰਗਤ ਨੂੰ ਸਮਝ ਲੱਗ ਜਾਂਦੀ ਹੈ ਕਿ ਇਸ ਦਾ ਉਚਾਰਨ ਕਿਵੇਂ ਕਰਨਾ। ਉੱਥੇ ਆਪਾਂ ਦੱਦਾ ਜਈਏ ਕੰਨਾ ਦਜਾ ਨਹੀਂ ਪੜ੍ਹਦੇ ਜਾਂ ਹੋਰ ਕੋਈ ਅੱਖਰ ਲਾ ਕੇ ਉਚਾਰਨ ਨਹੀਂ ਕਰਦੇ। ਜੇ ਆਪਾਂ ਜਈਏ ਦੀ ਆਵਾਜ਼ ਕੱਢਦੇ, ਮੰਨ ਲਓ ਜਿੰਨੇ ਹੁਣ ਕਈਆਂ ਦਾ ਸਵਾਲ ਸੀ ਕਿ ਜਈਆ ਹੀ ਪੜ੍ਹਨਾ ਚਾਹੀਦਾ, ਤੇ ਉੱਥੇ ਜੇ ਆਪਾਂ ਜਈਆ ਬੋਲਦੇ ਹਾਂ ਫਿਰ ਉਹਦੀ ਆਵਾਜ਼ ਕਿਵੇਂ ਨਿਕਲੇਗੀ? ਦਜਾ। ਦਜਾ ਪਾਠ ਦਾ ਤਾਂ ਕੋਈ ਅਰਥ ਨਹੀਂ ਬਣਦਾ। ਦੱਦਾ ਜਈਏ ਕੰਨਾ ਦਜਾ ਪਾਠ ਆਪਾਂ ਗੁਰਬਾਣੀ ਵਿੱਚ ਕਿਤੇ ਵੀ ਪੜ੍ਹਦੇ ਹਾਂ, ਨਾ ਦੇ ਅਰਥ ਬਣੇਗਾ। ਦੱਦਾ ਈੜੀ ਸਿਹਾਰੀ ਐੜੇ ਕੰਨਾ ਦਇਆ ਉਚਾਰਨ ਹੋਵੇਗਾ। ਇਸੇ ਤਰ੍ਹਾਂ ਗੁਰਬਾਣੀ ਵਿੱਚ ਹੁਣ ਕਈ ਸ਼ਬਦ ਇਸ ਤਰ੍ਹਾਂ ਆਉਂਦੇ ਨੇ, ਦੱਦੇ ਔਂਕੜ ਈੜੀ ਜਈਏ ਬਿਹਾਰੀ। ਜਿੱਥੇ ਵੀ ਜਈਏ ਨੂੰ ਬਿਹਾਰੀ ਆ ਰਹੀ ਹੈ ਸੰਗਤ ਜੀ, ਉੱਥੇ ਦੋ ਈੜੀਆਂ ਵਿੱਚੋਂ ਨਿਕਲਣੀਆਂ, ਕਿਉਂਕਿ ਬਿਹਾਰੀ ਜਿਹੜੀ ਹੈ ਐੜੇ ਨੂੰ ਨਹੀਂ ਪੈਂਦੀ, ਊੜੇ ਨੂੰ ਨਹੀਂ ਪੈਂਦੀ। ਤੁਸੀਂ ਇਹ ਸਮਝ ਲੈਣਾ ਕਿ ਇੱਥੇ ਜਈਏ ਨੂੰ ਬਿਹਾਰੀ ਆਈ ਹੈ, ਜਈਏ ਵਿੱਚੋਂ ਤਿੰਨ ਅੱਖਰ ਨਿਕਲੇ ਨੇ, ਊੜਾ ਐੜਾ ਈੜੀ। ਹੁਣ ਤੁਸੀਂ ਇਹ ਵੇਖਣਾ ਕਿ ਬਿਹਾਰੀ ਕਿਹੜੇ ਅੱਖਰ ਨੂੰ ਪੈ ਰਹੀ ਹੈ, ਊੜੇ ਨੂੰ ਪੈਂਦੀ ਨਹੀਂ ਪੈਂਦੀ, ਐੜੇ ਨੂੰ ਪੈਂਦੀ ਹੈ ਬਿਹਾਰੀ ਨਹੀਂ ਪੈਂਦੀ, ਈੜੀ ਨੂੰ ਬਿਹਾਰੀ ਪੈਂਦੀ ਹੈ। ਉੱਥੇ ਫਿਰ ਈੜੀ ਬਿਹਾਰੀ ਈੜੀ ਬਿਹਾਰੀ ਦੋ ਈੜੀਆਂ ਲਾ ਕੇ ਉਚਾਰਨ ਕਰਨਾ, ਦੋਈ ਦੋਈ। ਇਹ ਕਿੰਨੇ ਅੰਗ ਤੇ ਆਉਂਦਾ ਹੈ? 463 ਅੰਗ ਤੇ। ਦੋਈ ਕੁਦਰਤ ਸਾਜੀ ਹੈ। ਉੱਥੇ ਇਸ ਤਰ੍ਹਾਂ ਉਚਾਰਨ ਕਰਨਾ, ਦੋਈ ਦੋਈ ਈੜੀ ਬਿਹਾਰੀ ਈੜੀ ਬਿਹਾਰੀ, ਦੋ ਈੜੀਆਂ ਉਚਾਰਨ ਹੋਣਗੀਆਂ। ਦੱਦੇ ਔਂਕੜ ਜਈਏ ਨੂੰ ਬਿਹਾਰੀ ਕਿਤੇ ਵੀ ਆ ਰਹੀ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। 463 ਅੰਗ ਤੇ ਆਉਂਦਾ ਹੈ। ਦੱਦਾ ਜਈਏ ਔਂਕੜ ਪਾਠ ਕਿਤੇ ਵੀ ਗੁਰਬਾਣੀ ਵਿੱਚ ਆ ਰਿਹਾ ਹੈ। ਜਿਹੜਾ ਔਂਕੜ ਹੈ ਸੰਗਤ ਜੀ, ਜਈਏ ਨੂੰ ਔਂਕੜ ਆਉਂਦਾ ਹੈ। ਹੁਣ ਤੁਸੀਂ ਇਹ ਵੇਖਣਾ ਹੈ ਕਿ ਜਈਏ ਨੂੰ ਔਂਕੜ ਆ ਰਿਹਾ ਤੇ ਇਹਦੇ ਵਿੱਚੋਂ ਤਿੰਨ ਅੱਖਰ ਕੱਢਣੇ, ਊੜਾ ਐੜਾ ਈੜੀ। ਹੁਣ ਔਂਕੜ ਕਿਹੜੇ ਅੱਖਰ ਤੇ ਪਊਗਾ? ਐੜੇ ਔਂਕੜ ਨਹੀਂ ਪੈਂਦਾ, ਈੜੀ ਔਂਕੜ ਨਹੀਂ ਪੈਂਦਾ, ਉੱਥੇ ਊੜੇ ਔਂਕੜ ਬਣੇਗਾ ਤੇ ਉਸ ਦਾ ਉਚਾਰਨ ਹੋਵੇਗਾ ਦੱਦਾ ਈੜੀ ਬਿਹਾਰੀ ਊੜੇ ਔਂਕੜ ਦਈਓ, ਦਈਓ ਉਚਾਰਨ ਕਰਨਾ।
ਕਿਉਂਕਿ ਜਈਏ ਦੇ ਪਹਿਲਾਂ ਆਪਾਂ ਸੰਗਤ ਜੀ ਵੀਡੀਓ ਪਾਈ ਹੈ ਕਿ ਪਹਿਲਾਂ ਜਿਹੜੀ ਬਿਹਾਰੀ ਈੜੀ ਨੂੰ ਕੱਢਣੀ ਹੈ ਜਿੱਥੇ ਵੀ ਆਉਂਦੀ ਹੈ। ਜਈਏ ਔਂਕੜ, ਜਈਏ ਕੰਨਾ, ਜਈਏ ਕੁਛ ਵੀ ਅੱਖਰ ਆ ਰਿਹਾ, ਪਹਿਲਾਂ ਈੜੀ ਨੂੰ ਬਿਹਾਰੀ ਉਚਾਰਨ ਕਰਨੀ ਹੈ, ਜਾਂ ਜੇ ਕੰਨਾ ਆ ਰਿਹਾ ਤਾਂ ਉੱਥੇ ਈੜੀ ਨੂੰ ਸਿਹਾਰੀ ਬਣ ਰਹੀ ਹੈ। ਜੇ ਜਈਏ ਨੂੰ ਕੰਨਾ ਆ ਰਿਹਾ ਹੈ ਉੱਥੇ ਸਿਹਾਰੀ ਦੀ ਸਾਊਂਡ ਉਚਾਰਨ ਹੋਵੇਗੀ, ਜੇ ਔਂਕੜ ਆ ਰਿਹਾ ਹੈ ਤੇ ਉੱਥੇ ਬਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ, ਤੇ ਜੇ ਸਿਹਾਰੀ ਆ ਰਹੀ ਹੈ ਜਈਏ ਨੂੰ ਉੱਥੇ ਵੀ ਬਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ, ਕਿਉਂਕਿ ਇਸ ਦੀ ਵੀਡੀਓ ਅਸੀਂ ਪਹਿਲਾਂ ਪਾ ਚੁੱਕੇ ਹਾਂ। ਇਹ 218 ਅੰਗ ਤੇ ਆਉਂਦਾ, ਹੋਰ ਵੀ ਕਈ ਥਾਵਾਂ ਤੇ ਸ਼ਬਦ ਇਹ ਆਉਂਦਾ, 218 ਅੰਗ ਤੇ ਵੀ ਆਉਂਦਾ ਹੈ। ਦਈਓ ਦਈਓ ਉਚਾਰਨ ਕਰਨ। ਪੱਪੇ ਸਿਹਾਰੀ ਜਈਏ ਦਲੈਂਕੜਾ। ਹੁਣ ਤੁਸੀਂ ਜਈਏ ਦਲੈਂਕੜ ਆ ਗਈ, ਜਈਏ ਇੱਥੇ ਔਂਕੜ ਹੈ, ਇੱਥੇ ਦਲੈਂਕੜ, ਦੋ ਦਲੈਂਕੜ ਆ ਗਈਆਂ। ਹੁਣ ਤੁਸੀਂ ਇਹ ਵੇਖਣਾ ਹੈ ਕਿ ਤਿੰਨ ਅੱਖਰਾਂ ਵਿੱਚੋਂ ਦਲੈਂਕੜ ਕਿੰਦੇ ਪੈਂਦਾ? ਐੜੇ ਦਲੈਂਕੜਾ ਨਹੀਂ ਪੈਂਦਾ, ਈੜੀ ਦਲੈਂਕੜ ਨਹੀਂ ਪੈਂਦਾ, ਊੜੇ ਦਲੈਂਕੜਾ ਪੈਂਦੀ ਹੈ। ਇੱਥੇ ਬਣ ਗਿਆ ਊੜੇ ਦਲੈਂਕੜਾ, ਉਚਾਰਨ ਹੋ ਗਿਆ ਪੱਪੇ ਸਿਆਰੀ ਊੜੇ ਦਲੈਂਕੜ, ਪੀਊ ਪੀਊ, ਇਸ ਤਰ੍ਹਾਂ ਉਚਾਰਨ ਕਰਨਾ। ਜੇ ਮੰਨ ਲਓ ਤੁਹਾਡੇ ਮਨ ਵਿੱਚ ਸ਼ੰਕਾ ਹੋਵੇ ਕਿ ਇੱਥੇ ਜਈਏ ਨੂੰ ਕਰਨਾ, ਜਈਏ ਦੀ ਆਵਾਜ਼ ਉਚਾਰਨ ਕਰੋ। ਜੇ ਜਈਆ ਮਹਾਰਾਜ ਨੇ ਲਾਇਆ ਤੇ ਜਈਆ ਹੀ ਪੜ੍ਹਨਾ ਚਾਹੀਦਾ, ਤੇ ਕਿਵੇਂ ਉਚਾਰਨ ਕਰੋਗੇ? ਪੱਪੇ ਸਿਆਰੀ ਜਈਏ ਔਂਕੜ ਕਿਵੇਂ ਉਚਾਰਨ ਹੋਵੇਗਾ? ਪੀਯੂ ਨਹੀਂ, ਪੱਪੇ ਸਿਆਰੀ ਊੜੇ ਦਲੈਂਕੜ। ਆਪਾਂ ਪਹਿਲਾਂ ਵੀ ਕਈ ਵਾਰ ਵਿਚਾਰ ਇਹ ਕੀਤੀ ਹੈ, ਕਿਉਂਕਿ ਅਸੀਂ ਜਈਏ ਬਾਰੇ ਅਨੇਕਾਂ ਵੀਡੀਓ ਪਾ ਚੁੱਕੇ ਹਾਂ ਤੇ ਇੱਕ ਸਪੈਸ਼ਲ ਵੀਡੀਓ ਬਣਾ ਕੇ ਅਸੀਂ ਆਦੇ ਪੇਜ ਤੇ ਪਾਈ ਹੈ ਕਿ ਜਈਏ ਦੇ ਵਿੱਚੋਂ ਕਿਹੜੇ ਤਿੰਨ ਅੱਖਰ ਨਿਕਲਦੇ ਨੇ। ਜਈਏ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਹੁਣ ਤੁਸੀਂ ਇਹ ਹਿਸਾਬ ਕਰਨਾ ਕਿ ਜਈਏ ਨੂੰ ਲਗਾ ਮਾਤਰਾ ਕਿਹੜੀ ਲੱਗੀ ਹੈ। ਜਿਹੜੀ ਵੀ ਲਗਾ ਮਾਤਰਾ ਲੱਗੀ ਹੈ ਉਹ ਤੁਸੀਂ ਉਹ ਤਿੰਨ ਅੱਖਰਾਂ ਤੇ ਪਾ ਕੇ ਵੇਖਣੀ ਹੈ, ਉਹ ਤਿੰਨ ਅੱਖਰਾਂ ਤੇ ਕਿਹੜੀ ਲਗਾ ਮਾਤਰਾ ਪੈਂਦੀ ਹੈ। ਹੁਣ ਇੱਥੇ ਊੜੇ ਦਲੈਂਕੜਾ, ਊੜੇ ਇਹ ਜਈਏ ਦਲੈਂਕੜਾ, ਊੜੇ ਦਲੈਂਕੜਾ ਪੈਂਦੀਆਂ, ਐੜੇ ਨੂੰ ਨਹੀਂ ਪੈਂਦੀਆਂ ਨਾ ਈੜੀ ਪੈਂਦੀਆਂ, ਉਹ ਦੋਨੇ ਅੱਖਰ ਕੱਟੇ ਜਾਣੇ ਆ। ਇੱਥੇ ਊੜੇ ਦਲੈਂਕੜਾ ਪੈ ਜਾਣੀ ਹੈ ਤੇ ਉਚਾਰਨ ਹੋ ਜਾਣਾ ਪਿਓ। ਜੇ ਇੱਥੇ ਮੰਨ ਲਓ ਕਿ ਜਈਏ ਕੰਨਾ ਹੁੰਦਾ, ਉਦਾਹਰਨ ਤੌਰ ਤੇ ਜਈਏ ਕੰਨਾ ਹੁੰਦਾ, ਇੱਥੇ ਐੜੇ ਕੰਨਾ ਬਣਨਾ ਸੀ। ਕਿਉਂ ਊੜੇ ਕੰਨਾ ਨਹੀਂ ਪੈਂਦਾ ਨਾ ਈੜੀ ਕੰਨਾ ਪੈਂਦਾ, ਇੱਥੇ ਐੜੇ ਕੰਨਾ ਬਣ ਜਾਣਾ ਸੀ। ਲਗਾ ਮਾਤਰਾ ਦੇ ਹਿਸਾਬ ਨਾਲ ਇਸ ਨੇ ਅੱਖਰ ਨੇ ਚੇਂਜ ਹੋਣਾ ਹੈ। ਸੋ ਇਹ ਜਿਹੜਾ ਸ਼ਬਦ ਹੈ 968 ਅੰਗ ਤੇ ਹੈ। ਪਿਓ ਦੋਈ ਦਈਓ ਪਿਓ। ਸੋ ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਸਾਰੀਆਂ ਵੀਡੀਓ ਜਿੰਨੀਆਂ ਵੀ ਗੁਰਬਾਣੀ ਦੀ ਸੰਥਿਆ ਕਰਾਈਆਂ, ਕਿਉਂ ਗੁਰਬਾਣੀ ਅਗਾਧ ਬੋਧ ਹੈ।
ਪੂਰਾ ਸ਼ੁੱਧ ਉਚਾਰਨ ਗੁਰੂ ਸਾਹਿਬ ਆਪ ਜਾਣਦੇ ਨੇ। ਗੁਰੂ ਸਾਹਿਬ ਸੇਵਾ ਲੈ ਰਹੇ ਨੇ ਬਹਾਨੇ ਦੇ ਨਾਲ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰੀ ਸੰਥਿਆ ਗੁਰਬਾਣੀ ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।